ਬਸਪਾ ਪੰਜਾਬ ਪ੍ਰਧਾਨ avtarsinghkarimpuri ਵੱਲੋਂ ਅੱਜ ਫਿਲੌਰ ਦੇ ਪਿੰਡ ਨੰਗਲ ਵਿਖੇ ਕੀਤੀ ਗਈ ਪਾਰਟੀ ਦੀ ਮੀਟਿੰਗ ਦੌਰਾਨ ਧੁਲੇਤਾ ਪਿੰਡ ਦੇ ਮਸਲੇ ਦੇ ਸਬੰਧ ਵਿੱਚ ਯਥਾ ਸਥਿਤੀ ਬਣਾਏ ਰੱਖਣ ਅਤੇ ਜ਼ਿਲ੍ਹਾ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਪੰਜਾਬ ਵਿਧਾਨ ਸਭਾ ਵਿੱਚ ਵੀ ਉਠਾਇਆ ਜਾਵੇਗਾ। ਉਹਨਾਂ ਨੇ 29 ਅਗਸਤ ਨੂੰ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਮੰਗ ਪੱਤਰ ਦੇਣ ਅਤੇ 7 ਸਤੰਬਰ ਨੂੰ ਗੁਰਾਇਆ ਵਿਖੇ ਵਿਸ਼ਾਲ ਪੰਜਾਬ ਸੰਭਾਲੋ ਰੈਲੀ ਕਰਨ ਦਾ ਐਲਾਨ ਕੀਤਾ। ਪਿੰਡ ਧੁਲੇਤਾ ਵਿਖੇ ਕੱਲ੍ਹ ਪ੍ਰਸ਼ਾਸਨ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਲ ਲੱਗਦੀ ਜ਼ਮੀਨ ਤੇ ਬੁਲਡੋਜ਼ਰ ਚਲਵਾ ਕੇ ਉੱਥੇ ਕੀਤੀ ਗਈ ਚਾਰਦੀਵਾਰੀ ਨੂੰ ਢਾਹ ਦਿੱਤਾ ਗਿਆ ਸੀ ਅਤੇ ਉਸ ਦਾ ਵਿਰੋਧ ਕਰਨ ਪਹੁੰਚੇ ਪਿੰਡ ਵਾਸੀਆਂ ਅਤੇ ਬਸਪਾ ਆਗੂਆਂ ਨੂੰ ਫੜ ਕੇ ਪੁਲਿਸ ਚੌਂਕੀ ਵਿੱਚ ਬੰਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਬਸਪਾ ਦੇ ਪੰਜਾਬ ਪ੍ਰਧਾਨ avtarsinghkarimpuri ਵੱਲੋਂ ਇਸ ਸਾਰੇ ਮਾਮਲੇ ਦੀ ਅਗਵਾਈ ਕਰਦੇ ਹੋਏ ਪੁਲਿਸ ਵੱਲੋਂ ਡਿਟੇਨ ਕੀਤੇ ਗਏ ਸਾਰੇ ਆਗੂਆਂ ਅਤੇ ਪਿੰਡ ਵਾਸੀਆਂ ਨੂੰ ਪੁਲਿਸ ਕੋਲੋਂ ਛੁਡਵਾ ਕੇ ਅੱਜ ਦੀ ਮੀਟਿੰਗ ਦਾ ਐਲਾਨ ਕੀਤਾ ਸੀ। ਅੱਜ ਦੀ ਮੀਟਿੰਗ ਵਿੱਚ ਪਾਰਟੀ ਦੇ ਵੱਖ-ਵੱਖ ਬੁਲਾਰਿਆਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਉਪਰੰਤ avtarsinghkarimpuri ਜੀ ਨੇ ਆਪਣੇ ਸੰਬੋਧਨ ਵਿੱਚ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ ਅਨੁਸੂਚਿਤ ਵਰਗ ਦੇ ਲੋਕਾਂ ਉੱਪਰ ਜ਼ਬਰ ਦੱਸਦੇ ਹੋਏ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਜੀ ਅਤੇ ਕਬੀਰ ਜੀ ਦੀ ਬਾਣੀ ਪਿਆਰ, ਭਾਈਚਾਰੇ ਅਤੇ ਮਾਨਵਤਾ ਦਾ ਸੁਨੇਹਾ ਦਿੰਦੀ ਹੈ, ਪਰ ਸੂਬਾ ਸਰਕਾਰ ਉਹਨਾਂ ਪ੍ਰਤੀ ਤਿਰਸਕਾਰ ਦੀ ਭਾਵਨਾ ਰੱਖਦੇ ਹੋਏ ਉਹਨਾਂ ਦੇ ਗੁਰਦੁਆਰੇ ਅਤੇ ਮੰਦਰਾਂ ਤੇ ਬੁਲਡੋਜ਼ਰ ਚਲਵਾ ਰਹੀ ਹੈ। ਸਰਦਾਰ ਕਰੀਮਪੁਰੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਜੋ ਦੀਵਾਰ ਢੁਆਈ ਗਈ ਹੈ, ਉਸ ਨੂੰ ਮੁੜ ਉਸਾਰੀ ਕਰਵਾਉਣ ਲਈ ਸਰਕਾਰ ਨੂੰ ਮਜਬੂਰ ਕੀਤਾ ਜਾਵੇਗਾ ਤੇ ਇਸ ਘਟਨਾ ਲਈ ਅਧਿਕਾਰੀਆਂ ਤੇ ਕਾਰਵਾਈ ਕਰਵਾਈ ਜਾਵੇਗੀ। ਇਸ ਮੌਕੇ ਤੇ ਸ਼੍ਰੀ ਨਛੱਤਰਪਾਲ ਐਮਐਲਏ, ਚੌਧਰੀ ਗੁਰਨਾਮ ਸਿੰਘ, ਤੀਰਥ ਰਾਜਪੁਰਾ, ਐਡਵੋਕੇਟ ਬਲਵਿੰਦਰ ਕੁਮਾਰ, ਗੁਰਮੇਲ ਚੁੰਬਰ, ਪ੍ਰਵੀਨ ਬੰਗਾ, ਬਲਵਿੰਦਰ ਬਿੱਟਾ, ਲਾਲਚੰਦ ਔਜਲਾ, ਜਗਦੀਸ਼ ਸ਼ੇਰਪੁਰੀ, ਸਲਵਿੰਦਰ ਸਿੰਘ, ਦਲਜੀਤ ਰਾਏ ਹੁਸ਼ਿਆਰਪੁਰ, ਸਰਬਜੀਤ ਨਵਾਂਸ਼ਹਿਰ, ਖੁਸ਼ੀ ਰਾਮ, ਸੁਸ਼ੀਲ ਵਿਰਦੀ, ਸੁਖਵਿੰਦਰ ਬਿੱਟੂ, ਹੈਪੀ ਰੁੜਕਾ, ਸੁਖਵਿੰਦਰ ਝੱਲੀ, ਬੁੱਧ ਪ੍ਰਕਾਸ਼ ਗੜਾ ਸਮੇਤ ਹੋਰ ਸੀਨੀਅਰ ਲੀਡਰਸ਼ਿਪ ਅਤੇ ਵਰਕਰ ਹਾਜ਼ਰ ਸਨ।
ਸਭ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਆਹ ਮਤਾ ਜਿਹੜਾ ਪੰਚਾਇਤ ਨੇ ਪਿੰਡ ਦੀ ਨੇ ਪਾਇਆ ਸੀ 10/4/2025 ਨੂੰ, ਜਿਸ ਮਤੇ ਦੇ ਵਿੱਚ ਇਹ ਕਿਹਾ ਗਿਆ ਕਿ ਉੱਥੇ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਕਮਿਊਨਿਟੀ ਹਾਲ ਬਣਾਉਣਾ, ਤੇ ਪੰਜਾਬ ਸਰਕਾਰ ਹੁਣ ਦੀਵਾਰਾਂ ਤੋੜ ਕੇ ਕਹਿੰਦੀ ਆ, ਪੰਜਾਬ ਸਰਕਾਰ ਇਹਦਾ ਜਸਟੀਫਾਈ ਕਰਦੀ ਹੈ ਕਿ ਮਤਾ ਪ੍ਰਵਾਨ ਨਹੀਂ ਹੋਇਆ। ਤੇ ਸਰਕਾਰ ਸਾਨੂੰ ਦੱਸੇ ਇਸ ਮਤੇ 'ਚ ਕਮੀ ਕਿਆ ਹੈ, ਕਿਉਂ ਪ੍ਰਵਾਨ ਨਹੀਂ ਹੋਇਆ। ਸਰਕਾਰ ਦੀ ਨੀਅਤ ਵਿੱਚ ਕਮੀ ਹੈ।
ਸਰਕਾਰ ਗੁਰੂ ਰਵਿਦਾਸ ਜੀ ਦੀ ਸੋਚ ਨੂੰ ਨਫ਼ਰਤ ਕਰਦੀ ਹੈ। ਸਰਕਾਰ ਦੇ ਅੰਦਰ ਗੁਰੂ ਰਵਿਦਾਸ ਜੀ ਲਈ ਆਦਰ ਸਤਿਕਾਰ ਨਹੀਂ ਹੈ। ਇਸ ਕਰਕੇ ਗੁਰੂ ਰਵਿਦਾਸ ਜੀ ਦੀ ਯਾਦ 'ਚ ਜਿਹੜਾ ਕਮਿਊਨਿਟੀ ਹਾਲ ਬਣਨਾ, ਉਸ ਜਗ੍ਹਾ ਤੇ ਜਿਹੜੀ ਚਾਰ ਦੀਵਾਰੀ ਹੋਈ, ਉਹਨੂੰ ਸਰਕਾਰ ਨੇ ਹਮਲਾ ਕਰਕੇ ਤੁੜਵਾਇਆ ਔਰ ਸੰਗਤਾਂ ਤੇ ਜ਼ੁਲਮ ਕੀਤਾ। ਤੋਂ ਬਹੁਜਨ ਸਮਾਜ ਪਾਰਟੀ ਔਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਅੱਜ ਸਾਰਿਆਂ ਨੇ ਫਿਰ ਸਰਬਸੰਮਤੀ ਨਾਲ ਪੂਰੀ ਸੰਗਤ ਨੇ ਇਸ ਮਤੇ ਤੇ ਮੋਹਰ ਲਾਈ ਹੈ, ਜਿਹੜਾ ਕਿ ਪਹਿਲਾਂ ਹੀ 10/4/2025 ਨੂੰ ਪਾਸ ਹੋ ਚੁੱਕਾ ਹੈ। ਤੋਂ ਅਸੀਂ ਇਹ ਚਾਹੁੰਦੇ ਕਿ ਇਸ ਮਤੇ ਦੇ ਮੁਤਾਬਕ ਉਹ ਜਗ੍ਹਾ ਗੁਰੂ ਘਰ ਦੀ ਹੈ ਔਰ ਗੁਰੂ ਘਰ ਦੀ ਜਗ੍ਹਾ ਤੋਂ ਚਾਰ ਦੀਵਾਰੀ ਸਰਕਾਰ ਨੇ ਤੋੜ ਕੇ ਇਹ ਬੜਾ ਬੱਜਰ ਗੁਨਾਹ ਕੀਤਾ। ਸਰਕਾਰ ਜਨਤਕ ਤੌਰ ਤੇ ਇਹਦੇ ਲਈ ਮਾਫੀ ਮੰਗੇ। ਡਿਪਟੀ ਕਮਿਸ਼ਨਰ ਜ਼ਿਲ੍ਹੇ ਦਾ ਔਰ ਐਸਐਸਪੀ ਉਹਨਾਂ ਨੂੰ ਜ਼ਿੰਮੇਵਾਰ ਮੰਨ ਕੇ ਉਹਨਾਂ ਦਾ ਇੱਥੋਂ ਉਹਨਾਂ ਨੂੰ ਚਲਦੇ ਕੀਤਾ ਜਾਵੇ, ਉਹਨਾਂ ਵਿਰੁੱਧ ਵਿਭਾਗੀ ਪੜਤਾਲ ਸ਼ੁਰੂ ਕੀਤੀ ਜਾਵੇ ਕਿ ਇਹਨਾਂ ਦੀ ਮਨਸ਼ਾ ਕਿਆ ਸੀ, ਕਿਉਂ ਇਹਨਾਂ ਨੇ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ ਔਰ ਸਰਕਾਰ ਉੱਥੇ ਫਿਰ ਮੁੜ ਕੇ ਚਾਰ ਦੀਵਾਰੀ ਬਣਾਵੇ। ਅਸੀਂ ਫੈਸਲਾ ਕੀਤਾ ਕਿ 29 ਤਰੀਕ ਨੂੰ ਅਸੀਂ ਜਲੰਧਰ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਮੈਮੋਰੰਡਮ ਦਊਗੀ ਔਰ ਉਸ ਤੋਂ ਬਾਅਦ 7 ਤਰੀਕ ਨੂੰ ਗੁਰਾਇਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੁਆਬੇ ਦੀ ਬੜੀ ਰੈਲੀ ਕਰੂਗੀ ਔਰ ਅਸੀਂ ਚਾਹਾਂਗੇ ਕਿ ਸਰਕਾਰ ਸਾਨੂੰ ਅੰਦੋਲਨ ਦੇ ਰਾਹ ਪੈਣ ਲਈ ਮਜਬੂਰ ਨਾ ਕਰੇ। ਅੱਜ ਜਿਹੜੀ ਮੀਟਿੰਗ ਆ 5 ਵਜੇ, ਉਹਦੇ ਵਿੱਚ ਆਪਣੀ ਗਲਤੀ ਸੁਧਾਰਨ ਦਾ ਸੰਗਤਾਂ ਨੂੰ ਸੁਨੇਹਾ ਦਿਓ।
ਕਿ ਤੁਸੀਂ ਫਰਦ ਦਾ ਵੀ ਜ਼ਿਕਰ ਕੀਤਾ ਸੀਗਾ।
ਹਾਂ, ਫਰਦ ਦੇ ਵਿੱਚ ਬੀਐਸ ਦੇਖੋ, ਆਹ ਫਰਦ ਇਹਦੇ ਵਿੱਚ ਜਿਹੜਾ ਨੰਬਰ ਵਾ 57/43, ਆਹ ਦੇਖੋ, ਆਹ ਦੇਖੋ, ਇਹਦੇ ਵਿੱਚ ਲਿਖਿਆ ਹੈ ਮਕਬੂਜਾ ਆਧਰਮੀਆਂ, ਮਕਬੂਜਾ ਆਧਰਮੀਆਂ। ਆਹ ਦੇਖੋ, ਥੱਲੇ ਗੁਰਦੁਆਰਾ ਲਿਖਿਆ ਹੈ, ਗੁਰਦੁਆਰਾ ਸਾਹਿਬ। ਤਾਂ ਫਿਰ ਦਿੱਕਤ ਕਿਆ ਹੈ ਸਰਕਾਰ ਨੂੰ? ਮਤਾ ਵੀ ਗੁਰਦੁਆਰਾ ਸਾਹਿਬ ਦੀ ਪ੍ਰੋੜਤਾ ਕਰਦਾ, ਫਰਦ ਵੀ ਗੁਰਦੁਆਰਾ ਸਾਹਿਬ ਦੀ ਪ੍ਰੋੜਤਾ ਕਰਦੀ ਹੈ। ਇਹ ਮੁੱਖ ਮੰਤਰੀ ਸਾਹਿਬ ਨੂੰ ਕੀ ਦਿੱਕਤ ਆ? ਜ਼ਿਲ੍ਹੇ ਦੇ ਡੀਸੀ ਨੂੰ ਕੀ ਦਿੱਕਤ ਆ? ਜ਼ਿਲ੍ਹੇ ਦੇ ਪੁਲਿਸ ਕਪਤਾਨ ਨੂੰ ਕਿਆ ਦਿੱਕਤ ਆ ਕਿ ਉਹ ਕਾਰਵਾਈ ਕਰਕੇ ਗੁਰੂ ਘਰ ਨੂੰ ਤੁੜਵਾਇਆ ਉਹਨਾਂ ਨੇ ਔਰ ਸੰਗਤਾਂ ਦੇ ਉੱਪਰ ਜ਼ਬਰ ਕੀਤਾ, ਧੀਆਂ ਭੈਣਾਂ ਨੂੰ ਕੱਲ੍ਹ ਡਿਟੇਨ ਕਰਕੇ ਰੱਖਿਆ। ਸੋ ਇਸ ਸਰਕਾਰੀ ਜ਼ਬਰ ਦੀ ਅਸੀਂ ਨਿੰਦਾ ਕਰਦੇ ਆ ਔਰ ਫਿਰ ਸਾਡਾ ਉਹੀ ਸਟੈਂਡ ਆ ਕਿ ਬੀਐਸਪੀ ਸਰਕਾਰ ਦੇ ਇਸ ਜ਼ਬਰ ਵਿਰੁੱਧ ਲੜੂਗੀ। ਸਤਿਗੁਰੂ ਕਬੀਰ ਜੀ ਦਾ ਮੰਦਿਰ ਵੀ ਇਹਨਾਂ ਨੇ ਬਟਾਲੇ ਦੇ ਵਿੱਚ ਤੋੜਿਆ, ਉੱਥੇ ਵੀ 25 ਸਾਲ ਪਹਿਲਾਂ ਇੰਪਰੂਵਮੈਂਟ ਟਰਸਟ ਨੇ ਉਹ ਜਗ੍ਹਾ ਅਲਾਟ ਕੀਤੀ। ਹੋ ਸਕਦਾ ਪ੍ਰਬੰਧਕ ਕਮੇਟੀ ਤੋਂ ਕੋਈ ਕਿਸ਼ਤਾਂ ਨਹੀਂ ਦਿੱਤੀਆਂ ਗਈਆਂ, ਪਰ ਕਿਸ਼ਤਾਂ ਟੁੱਟਣ ਦਾ ਮਤਲਬ ਇਹ ਥੋੜ੍ਹੀ ਵੀ ਅਸੀਂ ਮੰਦਿਰ ਤੋੜ ਦਈਏ।
ਤਾਂ ਸਰਕਾਰ ਦੇ ਕੋਲ ਇੰਨੀਆਂ ਗਰੰਟਾਂ ਹੁੰਦੀਆਂ, ਸਰਕਾਰ ਗ੍ਰਾਂਟ ਦਿੰਦੀ ਹੈ, ਡਿਪਾਰਟਮੈਂਟ ਦੀ ਜਿਹੜੀ ਕੋਈ ਫਾਰਮੈਲਿਟੀ ਸੀ ਉਹਨੂੰ ਕੰਪਲੀਟ ਕਰ ਦਿੰਦੇ ਜਾਂ ਐਗਜ਼ੈਂਪਟ ਕਰ ਦਿੰਦੇ। ਜੇ ਪੂੰਜੀਪਤੀਆਂ ਦਾ ਦੇਸ਼ ਦੇ ਅੰਦਰ 16.5 ਲੱਖ ਕਰੋੜ ਮਾਫ ਹੋ ਸਕਦਾ, ਤੇ ਸਤਿਗੁਰੂ ਵਾਲਮੀਕ ਮੰਦਿਰ ਦੀ ਜੇ ਕੋਈ ਕਿਸ਼ਤਾਂ ਟੁੱਟ ਗਈਆਂ ਤਾਂ ਉਹਦਾ ਮੰਦਿਰ ਤੋੜ ਦਿੱਤਾ ਜਾਊਗਾ। ਤਾਂ ਬਹੁਜਨ ਸਮਾਜ ਪਾਰਟੀ ਇਹ ਮਹਿਸੂਸ ਕਰਦੀ ਆ ਕਿ ਇਸ ਸਰਕਾਰ ਦਾ ਡਿਪਰੈਸਡ ਕਲਾਸਿਸ ਦੇ ਪ੍ਰਤੀ, ਉਹਨਾਂ 'ਚ ਪੈਦਾ ਹੋਏ ਮਹਾਂਪੁਰਸ਼ਾਂ ਦੇ ਪ੍ਰਤੀ ਨਫ਼ਰਤ ਵਾਲਾ ਜਿਹੜਾ ਰਵੱਈਆ, ਔਰ ਇੱਥੇ ਤਿੰਨ ਹੱਤਿਆਵਾਂ ਜਲੰਧਰ ਜ਼ਿਲ੍ਹੇ ਦੇ ਵਿੱਚ ਸ਼ਡਿਊਲ ਕਾਸਟ ਦੀਆਂ ਹੋਈਆਂ, ਹਲੇ ਤੱਕ ਉਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਜ਼ਿਲ੍ਹਾ ਪੁਲਿਸ ਕਪਤਾਨ ਦੱਸੇ ਕਿ ਉਹ ਗੈਂਗਸਟਰ ਦੇ ਸਾਹਮਣੇ ਕਿਉਂ ਬੇਬਸ ਹੈ। ਮੁੱਖ ਮੰਤਰੀ ਜਵਾਬ ਦੇਵੇ ਕਿ ਤਿੰਨ ਦਲਿਤਾਂ ਦੇ ਹਤਿਆਰੇ ਕਿਉਂ ਨਹੀਂ ਫੜੇ ਜਾਂਦੇ, ਕਿਆ ਕਾਰਨ ਹੈ? ਇੱਕ ਨੂੰ ਤਾਂ 5 ਸਾਲ ਹੋ ਗਏ ਹੱਤਿਆ ਨੂੰ, ਆ ਇੱਕ ਜਿਹੜੀ ਇਸ ਸਾਲ ਦੇ ਸ਼ੁਰੂ ਚ ਹੋਈ ਹੈ। ਤੋ ਇਹ ਜਿਹੜਾ ਚੱਲ ਰਿਹਾ ਪੁਲਿਸ ਦਾ ਜਾਬਰ ਰਵੱਈਆ ਸਰਕਾਰ ਦੀ ਸ਼ਹਿ ਤੇ, ਇਹ ਚੱਲਣ ਨਹੀਂ ਦਊਗੀ ਬਹੁਜਨ ਸਮਾਜ ਪਾਰਟੀ।
ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੀ ਨੇ 29 ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਹੁਜਨ ਸਮਾਜ ਪੰਜਾਬ ਦੇ ਸਾਰੇ ਲੋਕਾਂ ਨੂੰ, ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਲੋਕ, ਸਾਰੇ ਪੰਜਾਬ ਦੇ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ 29 ਤਰੀਕ ਨੂੰ ਪੰਜਾਬ ਦੇ ਜ਼ਿਲ੍ਹਾ ਪੱਧਰ ਤੇ ਸ਼੍ਰੀ ਰਵਿਦਾਸ ਜੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਅੰਦੋਲਨ ਦੇ ਤਹਿਤ ਆਪਾਂ ਇਕੱਠੇ ਹੋਈਏ ਔਰ ਜੋ 7 ਤਰੀਕ ਦਾ ਪ੍ਰੋਗਰਾਮ ਜਿਹੜਾ ਗੁਰਾਇਆਂ ਦੀ ਦਾਣਾ ਮੰਡੀ ਦੇ ਵਿੱਚ ਦਿੱਤਾ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੀਏ, ਤਾਂ ਜੋ ਪੰਜਾਬ ਦੀ ਹਕੂਮਤ ਔਰ ਜ਼ਿਲ੍ਹੇ ਦਾ ਪ੍ਰਸ਼ਾਸਨ ਅੱਗੇ ਤੋਂ ਕਿਤੇ ਵੀ ਜਿਹੜਾ ਜ਼ਬਰ ਔਰ ਜ਼ੁਲਮ ਨਾ ਕਰ ਸਕੇ। ਆਪਾਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਅਨੁਯਾਈ ਹਾਂ, ਕਬੀਰ ਸਾਹਿਬ ਦੇ ਬੱਚੇ ਆ, ਭਗਵਾਨ ਵਾਲਮੀਕ ਜੀ ਦੀ ਸੇਧ ਨੂੰ ਲੈ ਕੇ ਇਸ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਲਾਗੂ ਕਰਾਉਣ ਦੇ ਲਈ ਲੱਗੇ ਆ। ਇਸ ਕਰਕੇ ਜਿੱਥੇ ਵੀ ਕਿਤੇ ਜ਼ਬਰ ਜ਼ੁਲਮ ਹੋਵੇਗਾ, ਬਹੁਜਨ ਸਮਾਜ ਪਾਰਟੀ ਡਟ ਕੇ ਉਹਦਾ ਮੁਕਾਬਲਾ ਕਰੇਗੀ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਪ੍ਰੋਗਰਾਮਾਂ 'ਚ ਸ਼ਾਮਲ ਹੋਈਏ। ਧੰਨਵਾਦ। ਜੈ ਭੀਮ, ਜੈ ਭਾਰਤ।
ਜੋ ਕੱਲ ਦੀ ਘਟਨਾ ਧੁਲੇਤੇ ਦੀ ਧਰਤੀ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਕਮਿਊਨਿਟੀ ਹਾਲ ਲਈ ਜਗ੍ਹਾ ਛੱਡੀ ਸੀ, ਜਿਹਦੀ ਚਾਰ ਦੀਵਾਰੀ ਹੋਈ ਸੀ, ਜੋ ਸਰਕਾਰ ਦੇ ਇਸ਼ਾਰੇ ਤੇ ਲੋਕਲ ਡੀਸੀ ਦੇ ਹੁਕਮਾਂ ਮੁਤਾਬਕ ਉੱਥੇ ਢਾਹ ਢੇਰੀ ਕਰ ਦਿੱਤੀ। ਉਹਦੀ ਅਗਲੀ ਰੂਪਰੇਖਾ ਤਿਆਰ ਕਰਨ ਦੇ ਲਈ ਮਾਨਯੋਗ ਡਾਕਟਰ avtarsinghkarimpuri ਸਾਹਿਬ ਨੇ ਅੱਜ ਦੀ ਵਿਸ਼ੇਸ਼ ਮੀਟਿੰਗ ਕੀਤੀ ਔਰ ਸ਼ਾਮ ਨੂੰ 5 ਵਜੇ ਜਿਹੜੀ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਆ, ਜਿੱਥੇ ਸਾਨੂੰ ਟੀਮ ਦੇ ਗਠਨ ਕਰਕੇ ਦਿੱਤਾ, ਮੈਨੂੰ ਉੱਚ ਡਿਊਟੀ ਦਿੱਤੀ ਆ ਪ੍ਰਧਾਨ ਜੀ ਨੇ, ਔਰ 5 ਵਜੇ ਦੇਖਦੇ ਹਾਂ ਪ੍ਰਸ਼ਾਸਨ ਦਾ ਕਿਆ ਰਵੱਈਆ, ਔਰ ਜੇਕਰ ਰਵੱਈਆ ਪੋਜ਼ਿਟਿਵ ਨਾ ਹੋਇਆ ਤਾਂ 29 ਅਗਸਤ ਨੂੰ ਜਲੰਧਰ ਹੈੱਡਕੁਆਟਰ ਨੂੰ ਛੱਡ ਕੇ ਸਾਰੇ ਜ਼ਿਲ੍ਹਿਆਂ ਉੱਤੇ ਅਸੀਂ ਮੰਗ ਪੱਤਰ ਬਹੁਜਨ ਸਮਾਜ ਪਾਰਟੀ ਦੀ ਤਰਫੋਂ ਦੇਵਾਂਗੇ।
ਔਰ 7 ਨੂੰ, 7 ਸਤੰਬਰ, ਦਾਣਾ ਮੰਡੀ ਹਲਕਾ ਫਿਲੌਰ ਦੇ ਵਿੱਚ ਵੱਡੀ ਗੁਰੂ ਰਵਿਦਾਸ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਦੇ ਬੈਨਰ ਹੇਠ ਬਹੁਜਨ ਸਮਾਜ ਪਾਰਟੀ ਇੱਕ ਵੱਡੀ ਰੈਲੀ, ਵੱਡਾ ਅੰਦੋਲਨ ਸ਼ੁਰੂ ਕਰਨ ਜਾ ਰਹੀ ਹੈ। ਔਰ ਸਰਕਾਰ ਨੂੰ ਅਸੀਂ ਝੰਜੋੜਨਾ ਚਾਹੁੰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਜਲਦ ਉਹ ਆਪਣੀ ਨੀਂਦ ਤਿਆਗ ਕੇ ਗੁਰੂ ਰਵਿਦਾਸ ਔਰ ਸੰਤ ਕਬੀਰ ਦੇ ਸਨਮਾਨ ਦੇ ਵਿੱਚ ਖੜੀ ਹੋਵੇ। ਜੈ ਭੀਮ, ਜੈ ਭਾਰਤ।